ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ veena verma ਦੀ ਇੱਕ ਹੋਰ ਕਹਾਣੀ parchave। ਜੂਨ ਦੇ ਮਹੀਨੇ ਦੀ ਕੜਕਦੀ ਹੋਈ ਧੁੱਪ ਵਿੱਚ ਰੜੇ ਮੈਦਾਨਾਂ ਵਿੱਚ ਦੀ ਭੱਜੀ ਜਾਂਦੀ ਬੱਸ ਵਿੱਚ ਬੈਠੀ ਸੋਨੀਆ ਉਸ ਘੜੀ ਨੂੰ ਕੋਸ ਰਹੀ ਸੀ ਜਦੋਂ ਉਹ ਅੱਗ ਵਰਸਾਂਦੀ ਦੁਪਹਿਰੀ ਨੂੰ ਘਰੋਂ ਬਾਹਰ ਨਿਕਲੀ। ਚਾਰੇ ਪਾਸੇ ਧੁੱਪ ਦਾ ਸਮੁੰਦਰ ਫੈਲਿਆ ਹੋਇਆ ਸੀ। ਮੁੜਕੋ ਮੁੜਕੀ ਹੋਈਆਂ ਸਵਾਰੀਆਂ ਦੇ ਸਰੀਰਾਂ ਚੋਂ ਨਿਕਲਦੀ ਦੁਰਗੰਧ ਨੇ ਉਸ ਦਾ ਸਾਹ ਲੈਣਾ ਔਖਾ ਕਰ ਛੱਡਿਆ ਸੀ ਤੇ ਉਹ ਨੱਕ ਤੇ ਰੁਮਾਲ ਧਰੀ ਇੱਕ ਅੰਗਰੇਜ਼ੀ ਨਾਵਲ ਵਿੱਚ ਆਪਣੇ ਆਪ ਨੂੰ ਭੁਲਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਖਿੜਕੀ ਵਿੱਚੋਂ ਆਉਂਦੀ ਤੇਜ਼ ਧੁੱਪ ਨਾਲ ਉਸ ਦੀ ਬਾਂਹ ਸੜ ਰਹੀ ਸੀ, ਪਰ ਉਹ ਜਿਵੇਂ ਤਿਵੇਂ ਸਫ਼ਰ ਕੱਟ ਰਹੀ ਸੀ। ਇੱਕ ਦੋ ਸਟੇਸ਼ਨਾਂ ਤੇ ਬੱਸ ਰੁਕੀ ਤਾਂ ਉਸਨੇ ਠੰਡੀ ਬੋਤਲ ਲੈ ਕੇ ਪੀਤੀ, ਪਰ ਉਸਦਾ ਮੂੰਹ ਹਾਲਾਂ ਵੀ ਸੁੱਕਾ ਸੀ ਤੇ ਪਲੋ ਪਲੀ ਉਹਦੀ ਤ੍ਰੇਹ ਵੱਧਦੀ ਜਾ ਰਹੀ ਸੀ। ਉਸ ਦਾ ਖਿੰਨ ਭਿੰਨ ਹੋਇਆ ਮਨ ਕਿਸੇ ਤਰ੍ਹਾਂ ਵੀ ਰਮ ਨਹੀਂ ਰਿਹਾ ਸੀ। ਆਪਣੇ ਰੁਮਾਲ ਨਾਲ ਚਿਹਰੇ ਦਾ ਪਸੀਨਾ ਪੂੰਝਦਿਆਂ ਉਸਨੇ ਆਸ-ਪਾਸ ਝਾਤ ਮਾਰੀ। ਅੱਧ ਸੁੱਤੀਆਂ ਸਵਾਰੀਆਂ ਸੀਟਾਂ ਤੇ ਡੰਡਿਆਂ ਨੂੰ ਫੜ ਕੇ ਝੂਲ ਰਹੀਆਂ ਸਨ। ਕੰਡਕਟਰ ਖਾਲੀ ਸੀਟ ਤੇ ਲੱਤਾਂ ਪਸਾਰੀ ਬੈਠਾ ਸੀ। ਸਿਰਫ ਡਰਾਈਵਰ ਹੀ ਸੀ ਜੋ ਪੂਰਾ ਚੇਤੰਨ ਹੋ ਕੇ ਬੱਸ ਚਲਾ ਰਿਹਾ ਸੀ, ਜਾਂ ਕਹਿ ਲਵੋ ਜਾਗ ਰਿਹਾ ਸੀ। ਸੋਨੀਆ ਨੇ ਵੀ ਅੱਖਾਂ ਬੰਦ ਕਰਕੇ ਸੌਣ ਦਾ ਯਤਨ ਕੀਤਾ, ਪਰ ਅਚਾਨਕ ਬੱਸ ਨੂੰ ਬ੍ਰੇਕ ਲੱਗੀ ਤੇ ਉਹ ਇੱਕ ਛੋਟੇ ਜਿਹੇ ਪਿੰਡ ਦੇ ਸਾਹਮਣੇ ਨਿੰਮ ਹੇਠਾਂ ਜਾ ਕੇ ਰੁਕ ਗਈ। ਬੱਸ ਵਿੱਚ ਕਈ ਸਵਾਰੀਆਂ ਚੜ੍ਹੀਆਂ, ਪਰ ਸੋਨੀਆ ਨੇ ਕਿਸੇ ਵਾਸਤੇ ਵੀ ਸੀਟ ਨਾ ਛੱਡੀ। ਸਗੋਂ ਉਹਨਾਂ ਤੋਂ ਬੇਖਬਰ ਹੋਈ ਜਾਣ ਬੁੱਝ ਕੇ ਨਾਵਲ ਵਿੱਚ ਸਿਰ ਝੁਕਾਈ ਬੈਠੀ ਰਹੀ। ਸਵਾਰੀਆਂ ਅੱਗੇ ਲੰਘ ਗਈਆਂ, ਬੱਸ ਭਰ ਗਈ ਸੀ। ਕੰਡਕਟਰ ਵਾਰ-ਵਾਰ ਸਵਾਰੀਆਂ ਨੂੰ ਅੱਗੇ ਲੰਘ ਜਾਣ ਲਈ ਕਹਿ ਰਿਹਾ ਸੀ। ਅਖੀਰ 'ਚ ਇੱਕ ਸਾਂਵਲੇ ਜਿਹੇ ਰੰਗ ਦੀ ਪੇਂਡੂ ਮੁਟਿਆਰ ਬੱਸ 'ਤੇ ਚੜ੍ਹੀ। ਉਸਨੇ ਗੂੜ੍ਹੇ ਜਾਮਣੂ ਰੰਗੇ ਸੂਟ ਤੇ ਚੁੰਨੀ ਤੇ ਲੱਗੇ ਭਾਰੀ ਗੋਟੇ ਨੂੰ ਵੇਖ ਕੇ ਸੋਨੀਆ ਨੂੰ ਜਾਪਿਆ ਜਿਵੇਂ ਉਸਦੇ ਸੂਟ ਦੀ ਸਾਰੀ ਗਰਮੀ ਉਸ ਨੂੰ ਪਹੁੰਚ ਰਹੀ ਹੈ। ਹਾਲਾਂ ਉਹ ਉਸ ਨੂੰ ਵੇਖ ਹੀ ਰਹੀ ਸੀ, ਮੁਟਿਆਰ ਨੇ ਉਸ ਕੋਲ ਆ ਕੇ ਆਪਣੇ ਹੱਥ ਵਿੱਚ ਫੜਿਆ ਥੈਲਾ ਸੀਟ ਤੇ ਰੱਖ ਦਿੱਤਾ ਤੇ ਜ਼ਰਾ ਜ਼ੋਰ ਨਾਲ ਬੋਲੀ, ਭੈਣ ਜੀ ਜ਼ਰਾ ਉੱਧਰ ਹੋਈਂ ਮਾੜਾ ਜਿਹਾ।
ਸੋਨੀਆ ਇਨਕਾਰ ਨਾ ਕਰ ਸਕੀ। ਨਾ ਚਾਹੁੰਦੇ ਹੋਏ ਵੀ ਉਹ ਖਿੜਕੀ ਵੱਲ ਧੁੱਪ ਵਿੱਚ ਹੋ ਕੇ ਬੈਠ ਗਈ। ਉਸਨੇ ਫੇਰ ਨਾਵਲ ਵੱਲ ਸਿਰ ਝੁਕਾਇਆ। ਮੁਟਿਆਰ ਨੇ ਉਸਦੀ ਘੜੀ ਵੱਲ ਹੱਥ ਕਰਕੇ ਪੁੱਛਿਆ, ਕੀ ਟਾਈਮ ਹੋਇਆ ਭੈਣ ਜੀ? ਇੱਕ ਵੱਜਿਆ, ਸੋਨੀਆ ਨੇ ਸਰਸਰੀ ਜਵਾਬ ਦਿੱਤਾ ਤੇ ਫਿਰ ਅੱਖਾਂ ਨਾਵਲ ਵੱਲ ਝੁਕਾ ਲਈਆਂ। ਧੁੱਪ ਨੇ ਉਸਦੇ ਪਿੰਡੇ ਨੂੰ ਲੂਹਣਾ ਸ਼ੁਰੂ ਕਰ ਦਿੱਤਾ ਸੀ। ਉਸਦੇ ਮਨ ਵਿੱਚ ਆਇਆ ਕਿ ਕੁੜੀ ਨੂੰ ਪੁੱਛ ਤਾਂ ਲਵੇ ਕਿ ਉਹ ਕਿੱਥੇ ਜਾ ਰਹੀ ਹੈ, ਪਰ ਉਸਦੇ ਸਵਾਲ ਕਰਨ ਤੋਂ ਪਹਿਲਾਂ ਹੀ ਕੁੜੀ ਬੋਲ ਪਈ ਸੀ, ਆਹਾ, ਅਸੀਂ ਤਾਂ ਭੈਣ ਜੀ ਹੁਣ ਉਤਰ ਜਾਂਗੇ ਅਗਲੇ ਪਿੰਡ, ਫੇਰ ਤੂੰ ਲੋਟ ਹੋ ਕੇ ਬਹਿ ਜੀਂ। ਨਾ, ਕੋਈ ਨਾ, ਸਾਰਿਆਂ ਨੇ ਹੀ ਬੈਠਣਾ ਹੁੰਦਾ ਬੱਸ ਤੇ ਗੱਡੀਆਂ 'ਚ, ਮੈਂ ਕੋਈ ਖਾਸ ਹਾਂ? ਪਰ ਮਨ ਹੀ ਮਨ ਉਸ ਰੱਬ ਦਾ ਸ਼ੁਕਰ ਕੀਤਾ। ਉਹ ਸੋਚ ਰਹੀ ਸੀ ਕਿ ਹੁਣ ਭਾਵੇਂ ਕੋਈ ਵੀ ਆ ਜਾਵੇ, ਉਹ ਧੁੱਪ ਵੱਲ ਨਹੀਂ ਬੈਠੇਗੀ। ਸੋਨੀਆ ਮਨੋਮਨੀ ਅਗਲੇ ਬੱਸ ਅੱਡੇ ਦਾ ਇੰਤਜ਼ਾਰ ਕਰਨ ਲੱਗੀ। ਭੈਣ ਜੀ, ਮੇਰੀਆਂ ਅੱਖਾਂ ਦਾ ਸੁਰਮਾ ਖਿੰਡਿਆ ਤਾਂ ਨਹੀਂ ਕਿਤੇ? ਮੁਟਿਆਰ ਦੇ ਮੂੰਹੋਂ ਅਚਾਨਕ ਇਸ ਸਵਾਲ ਨੂੰ ਸੁਣ ਕੇ ਸੋਨੀਆ ਦੀਆਂ ਅੱਖਾਂ ਹੈਰਾਨੀ ਨਾਲ ਅੱਡੀਆਂ ਰਹਿ ਗਈਆਂ। ਉਸ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਸੀ ਆ ਰਿਹਾ। ਕਿਸੇ ਅਜਨਬੀ ਦੇ ਮੂੰਹੋਂ ਅਜਿਹੇ ਸਵਾਲ ਦੀ ਉਸ ਨੂੰ ਉਮੀਦ ਨਹੀਂ ਸੀ। ਉਸਨੇ ਧਿਆਨ ਨਾਲ ਉਸਦੇ ਮੂੰਹ ਵੱਲ ਵੇਖਿਆ, ਮਾਨੋ ਕਿਤੇ ਉਸਨੇ ਗਲਤ ਹੀ ਨਾ ਸੁਣ ਲਿਆ ਹੋਵੇ। ਲੜਕੀ ਨੇ ਉਸ ਨੂੰ ਕਮਲਿਆਂ ਵਾਂਗ ਆਪਣੇ ਵੱਲ ਝਾਕਦਿਆਂ ਤੱਕ ਕੇ ਆਪਣਾ ਸਵਾਲ ਦੁਹਰਾਇਆ। ਸੋਨੀਆ ਜਿਵੇਂ ਆਪੇ 'ਚ ਮੁੜ ਆਈ। ਨਹੀਂ, ਹਾਂ, ਹਾਂ, ਨਹੀਂ, ਨਹੀਂ, ਸੁਰਮਾ ਤਾਂ ਬਿਲਕੁਲ ਠੀਕ ਹੈ, ਉਸ ਕਾਹਲੀ ਨਾਲ ਜਵਾਬ ਦਿੱਤਾ। ਮੁਟਿਆਰ ਫੇਰ ਆਪਣੇ ਖਿਆਲਾਂ ਵਿੱਚ ਗੁੰਮ ਹੋ ਗਈ ਸੀ, ਪਰ ਸੋਨੀਆ ਦਾ ਮਨ ਮੁੜ ਨਾਵਲ ਵਿੱਚ ਨਾ ਲੱਗਿਆ। ਉਸ ਨੂੰ ਉਹ ਅਜਨਬੀ ਕੁੜੀ ਬੜੀ ਦਿਲਚਸਪ ਜਾਪੀ ਤੇ ਬਹੁਤ ਖੂਬਸੂਰਤ ਲੱਗਿਆ ਉਸ ਦਾ ਸਵਾਲ। ਉਹ ਕੁੜੀ ਨਾਲ ਹੋਰ ਗੱਲਾਂ ਕਰਨਾ ਚਾਹੁੰਦੀ ਸੀ ਤੇ ਆਪਣੀ ਇੱਛਾ ਨੂੰ ਦਬਾ ਨਾ ਸਕੀ। ਤੁਸੀਂ ਕਿੱਥੇ ਜਾ ਰਹੇ ਹੋ? ਸੋਨੀਆ ਨੇ ਪੁੱਛਿਆ। ਸਹੁਰੇ, ਮੁਟਿਆਰ ਦੇ ਸਾਂਵਲੇ ਮੂੰਹ ਤੇ ਇਹ ਕਹਿੰਦੇ ਸਮੇਂ ਲਾਲੀ ਦੌੜ ਗਈ। ਸੋਨੀਆ ਮੁਸਕਰਾ ਪਈ। ਤੁਹਾਡੇ ਨਾਲ ਕੌਣ ਹੈ? ਮੇਰਾ ਬਾਪੂ ਹੈ, ਕੁੜੀ ਨੇ ਸਿਰ ਤੇ ਚੁੰਨੀ ਠੀਕ ਕਰਦੀ ਨੇ ਕਿਹਾ। ਤੁਹਾਡਾ ਘਰ ਵਾਲਾ ਨਹੀਂ ਆਇਆ ਲੈਣ ਵਾਸਤੇ? ਸੋਨੀਆ ਨੇ ਵਕਤ ਗੁਜ਼ਾਰਨ ਲਈ ਗੱਲ ਅੱਗੇ ਵਧਾਈ। ਕੁੜੀ ਇੱਕ ਵਾਰ ਫੇਰ ਸ਼ਰਮਾਈ ਤੇ ਬੋਲੀ, ਆਇਆ ਸੀ ਪਰਸੋਂ, ਪਰ ਮੇਰੇ ਬਾਪੂ ਨੇ ਪੁੱਠਾ ਮੋੜਤਾ ਸੀ। ਮੇਰਾ ਸੂਟ ਨਹੀਂ ਸੀ ਨਾ ਸੀਤਾ ਹਾਲੇ ਦਰਜੀ ਨੇ, ਤੇ ਨਾਲੇ ਆਹ ਕਾਂਟੇ ਵੀ ਸੁਨਿਆਰੇ ਨੇ ਕੱਲ੍ਹ ਬਣਵਾਏ ਨੇ।
ਆਖਦਿਆਂ ਕੁੜੀ ਨੇ ਕੰਨਾਂ 'ਚ ਪਾਏ ਅੰਬੀਆਂ ਵਰਗੇ ਕਾਂਟੇ ਸੱਜੇ ਖੱਬੇ ਹਿਲਾਏ। ਫੇਰ ਤੈਨੂੰ ਪਤਾ ਹੈ ਭੈਣ ਜੀ, ਧੀਆਂ ਧਿਆਣੀਆਂ ਖਾਲੀ ਹੱਥ ਤਾਂ ਨਹੀਂ ਤੋਰੀਆਂ ਜਾਂਦੀਆਂ। ਮੇਰਾ ਬਾਪੂ ਕਹਿੰਦਾ, ਸਾਊ ਤੂੰ ਜਾ, ਕੁੜੀ ਨੂੰ ਮੈਂ ਆਪੇ ਛੱਡ ਆਊਂ ਦੋ ਦਿਨਾਂ ਤੱਕ। ਕੀ ਕੰਮ ਕਰਦਾ ਤੁਹਾਡਾ ਘਰ ਵਾਲਾ? ਸੋਨੀਆ ਉਸ ਦੀਆਂ ਗੱਲਾਂ ਵਿੱਚ ਗੁਆਚ ਗਈ ਸੀ। ਫੌਜੀ ਹੈ, ਬਾਹਰ ਨੌਕਰੀ ਕਰਦਾ, ਕੁੜੀ ਨੇ ਥੋੜ੍ਹਾ ਮਾਣ ਨਾਲ ਕਿਹਾ। ਸੋਨੀਆ ਨੇ ਦੇਖਿਆ, ਫੌਜੀ ਕਹਿਣ ਵੇਲੇ ਉਸ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਚਮਕ ਆ ਗਈ ਸੀ। ਉਹ ਫੇਰ ਤਾਂ ਤੂੰ ਬੜਾ ਘੁੰਮਦੀ ਫਿਰਦੀ ਹੋਵੇਂਗੀ, ਤੈਨੂੰ ਨਾਲ ਹੀ ਰੱਖਦਾ ਹੋਣਾ ਆਪਣੇ। ਸੋਨੀਆ ਨੂੰ ਪਤਾ ਨਾ ਲੱਗਿਆ ਕਿ ਕਦੋਂ ਉਹ ਤੁਸੀਂ ਤੋਂ ਤੂੰ ਤੇ ਉਤਰ ਆਈ ਸੀ। ਨਾਲੇ ਹਾਲੇ ਤਾਂ ਮੇਰਾ ਨਵਾਂ-ਨਵਾਂ ਵਿਆਹ ਹੋਇਆ, ਨਾਲੇ ਜੱਗੂ ਦੀ ਤਨਖਾਹ ਥੋੜ੍ਹੀ ਹੈ। ਉਹ ਕਹਿੰਦਾ ਸੀ ਵੀ ਅਗਲੇ ਮਹੀਨੇ ਤੋਂ ਤਨਖਾਹ ਵੱਧ ਜਾਊਗੀ, ਫੇਰ ਉਹ ਮੈਨੂੰ ਨਾਲ ਲੈ ਜਾਊਗਾ। ਚਾਰ ਸੌ ਰੁਪਇਆ ਅਸੀਂ ਘਰ ਭੇਜ ਦਿਆ ਕਰਾਂਗੇ, ਬਾਕੀ ਆਪ ਰੱਖ ਲਿਆ ਕਰਾਂਗੇ। ਹਾਲੇ ਜ਼ਮੀਨ ਵੀ ਤਾਂ ਛਡਾਉਣੀ ਹੈ ਨਾ, ਥੋੜ੍ਹਾ ਸੋਚ ਕੇ ਹੀ ਚੱਲਣਾ ਪਊ। ਕੁੜੀ ਨੇ ਉਤਸ਼ਾਹ ਨਾਲ ਆਪਣੀ ਸਮੱਸਿਆ ਸੁਣਾ ਦਿੱਤੀ ਤੇ ਨਾਲ ਹੀ ਹੱਲ ਦੱਸ ਦਿੱਤਾ। ਤੇਰੇ ਘਰ ਵਾਲੇ ਦਾ ਸੁਭਾਅ ਕਿਹੋ ਜਿਹਾ? ਉਹ ਫੌਜੀ ਚੰਗੇ ਹੀ ਹੁੰਦੇ ਐ, ਮਤਲਬ ਲੜਾਈ ਝਗੜਾ ਤਾਂ ਨਹੀਂ ਕਰਦਾ ਤੇਰੇ ਨਾਲ? ਸੋਨੀਆ ਨੇ ਜ਼ਬਰਦਸਤੀ ਹੱਸਣ ਦੀ ਕੋਸ਼ਿਸ਼ ਕੀਤੀ। ਨਾ ਭੈਣ ਜੀ, ਉਹ ਤਾਂ ਬਲਾ ਹੀ ਚੰਗਾ ਬੰਦਾ ਏ। ਮੇਰੀ ਸੱਸ ਤੇ ਸਹੁਰਾ ਤਾਂ ਜਮਾਂ ਹੀ ਗਊ ਨੇ। ਐਨੇ ਨੇਕ ਤੈਨੂੰ ਕੀ ਦੱਸਾਂ, ਸਭ ਕੁਝ ਗੁਰੂ ਮਹਾਰਾਜ ਨੇ ਦਿੱਤਾ ਹੈ। ਘਰ 'ਚ ਦੋ ਬੋਰੀਆਂ ਮੱਝੀਆਂ ਨੇ, ਚੰਗੀ ਖੇਤੀਬਾੜੀ ਹੈ ਤੇ ਨਾਲੇ ਫੇਰ ਜੱਗੂ ਦੀ ਨੌਕਰੀ ਵੀ ਪੱਕੀ ਲੱਗੀ ਹੋਈ ਹੈ। ਮੈਂ ਤਾਂ ਭੈਣ ਜੀ ਭਾਗਾਂ ਵਾਲੀ ਹਾਂ, ਐਸਾ ਘਰ-ਬਾਰ ਮੈਨੂੰ ਮਿਲਿਆ। ਮੁਟਿਆਰ ਦੀਆਂ ਅੱਖਾਂ 'ਚੋਂ ਖੁਸ਼ੀਆਂ ਦਾ ਠਾਠਾਂ ਮਾਰਦਾ ਸਮੁੰਦਰ ਸੋਨੀਆ ਨੂੰ ਆਪਣੀ ਗਹਿਰਾਈ ਤੱਕ ਨਹੀਂ ਆਉਣ ਦੇ ਰਿਹਾ ਸੀ। ਗਹਿਣਿਆਂ ਨਾਲ ਲੱਦੀ, ਸੁਰਖੀ ਬਿੰਦੀ ਲਗਾਈ ਉਹ ਆਪਣੇ ਆਪ ਨੂੰ ਉਹ ਆਪਣੇ ਆਪ ਨੂੰ ਕਿਸੇ ਰਾਣੀ ਮਹਾਰਾਣੀ ਤੋਂ ਘੱਟ ਨਹੀਂ ਸਮਝ ਰਹੀ ਸੀ। ਉਸ ਦੇ ਲੂੰ ਲੂੰ ਵਿੱਚੋਂ ਚਾਅ ਫੁੱਟ-ਫੁੱਟ ਪੈ ਰਿਹਾ ਸੀ। ਸੋਨੀਆ ਕਦੇ ਉਸ ਵੱਲ ਵੇਖ ਰਹੀ ਸੀ ਅਤੇ ਕਦੇ ਖਿੜਕੀ 'ਚੋਂ ਬਾਹਰ ਪੈਂਦੀ ਕੜਾਕੇਦਾਰ ਧੁੱਪ ਵੱਲ। ਮੁਟਿਆਰ ਨੇ ਚੁੱਪੀ ਭੰਗ ਕੀਤੀ, ਭੈਣ ਜੀ, ਤੇਰਾ ਵਿਆਹ ਹੋ ਗਿਆ? ਸੋਨੀਆ ਨੇ ਜਿਵੇਂ ਗਲੇ ਵਿੱਚ ਕੁਝ ਅਟਕ ਗਿਆ ਸੀ। ਉਸਨੇ ਫਿੱਕੀ ਜਿਹੀ ਮੁਸਕਾਨ ਨਾਲ ਹਾਂ 'ਚ ਸਿਰ ਹਿਲਾਇਆ।
ਪਰ ਭੈਣ ਜੀ, ਤੂੰ ਕੱਪੜੇ ਤਾਂ ਬੜੇ ਸਾਦੇ ਪਾ ਰੱਖੇ ਐ, ਤੇਰੀ ਸੱਸ ਨਹੀਂ ਗੁੱਸੇ ਹੁੰਦੀ? ਮੇਰੀ ਸੱਸ ਬੜੀ ਦੂਰ ਰਹਿੰਦੀ ਹੈ, ਸੋਨੀਆ ਨੇ ਹੱਸਦੇ ਹੋਏ ਜਵਾਬ ਦਿੱਤਾ। ਕਿੱਥੇ ਐ ਭਲਾ? ਹੁਣ ਕੁੜੀ ਆਪਣੇ ਸਵਾਲ ਪੁੱਛ ਕੇ ਵਾਰੀ ਦਾ ਵੱਟਾ ਲਾ ਰਹੀ ਸੀ। ਇੰਗਲੈਂਡ 'ਚ। ਸੋਨੀਆ ਨੇ ਵੇਖਿਆ ਕਿ ਐਨੀ ਦੂਰ ਸੁਣ ਕੇ ਉਸ ਦੀਆਂ ਕਟੋਰਿਆਂ ਵਰਗੀਆਂ ਅੱਖਾਂ ਹੋਰ ਫੈਲ ਗਈਆਂ ਸੀ। ਉੱਥੇ ਜਾ ਕੇ ਤੇਰਾ ਦਿਲ ਟਿਕ ਜੂਗਾ ਭੈਣ ਜੀ? ਕਹਿੰਦੇ ਆ ਉਹ ਤਾਂ ਮੁਲਕ ਦੂਰ ਹੀ ਬਹੁਤ ਨੇ, ਨਾਲੇ ਨਾਮਾ ਬੜਾ ਚਾਹੀਦਾ ਜਾਣ ਨੂੰ। ਕੀ ਪਤਾ ਮੈਂ ਕਿਹੜਾ ਹਾਲੀ ਉੱਥੇ ਗਈ ਆਂ, ਸੋਨੀਆ ਨੇ ਹੌਲੀ ਜਿਹੀ ਕਿਹਾ। ਜਾਂਦੀ ਕਿਉਂ ਨਹੀਂ? ਤੇਰੇ ਪ੍ਰਾਹੁਣੇ ਦੀ ਵੀ ਤਨਖਾਹ ਥੋੜ੍ਹੀ ਹੈ। ਉਹ ਉਸ ਦਾ ਹੱਥ ਫੜ ਕੇ ਹਮਦਰਦੀ ਨਾਲ ਬੋਲੀ। ਨਾ ਚਾਹੁੰਦਿਆਂ ਵੀ ਸੋਨੀਆ ਦਾ ਹਾਸਾ ਨਿਕਲ ਗਿਆ। ਨਹੀਂ, ਅਜਿਹੀ ਤਾਂ ਕੋਈ ਗੱਲ ਨਹੀਂ, ਉਹ ਤਾਂ ਇੰਜੀਨੀਅਰ ਹੈ, ਬੜੇ ਸੋਹਣੇ ਪੈਸੇ ਕਮਾਉਂਦਾ ਹੈ। ਸੋਨੀਆ ਨੇ ਗੱਲ ਸੰਭਾਲੀ। ਫੇਰ ਵੀ ਉਹ ਤੈਨੂੰ ਆਪਦੇ ਕੋਲ ਨਹੀਂ ਬੁਲਾਉਂਦਾ? ਕੁੜੀ ਹੈਰਾਨ ਸੀ। ਹਾਲੀ ਮੇਰੇ ਕਾਗਜ਼ ਨਹੀਂ ਤਿਆਰ ਹੋਏ, ਸੋਨੀਆ ਨੇ ਗੱਲ ਟਾਲੀ। ਭੈਣ ਜੀ, ਤੇਰਾ ਕਿਵੇਂ ਜੀਅ ਲੱਗਦਾ ਉਹਦੇ ਬਗੈਰ? ਪਰ ਤੈਨੂੰ ਤਾਂ ਉਹਦੀਆਂ ਬਹੁਤ ਚਿੱਠੀਆਂ ਆਉਂਦੀਆਂ ਹੋਣਗੀਆਂ, ਤੂੰ ਤਾਂ ਪੜ੍ਹੀ ਲਿਖੀ ਐ, ਜਵਾਬ ਦੇ ਦਿੰਦੀ ਹੋਣੀ। ਜੱਗੂ ਵੀ ਬਹੁਤ ਸੋਹਣੀ ਚਿੱਠੀ ਲਿਖਦਾ। ਉਹ ਤਾਂ ਦਸ ਜਮਾਤਾਂ ਪਾਸ ਹੈ, ਪਰ ਮੈਂ ਅਨਪੜ੍ਹ ਹਾਂ, ਮੈਂ ਤਾਂ ਲਿਖ ਨਹੀਂ ਸਕਦੀ। ਸਾਡੇ ਪਿੰਡ ਦੇ ਸਕੂਲ ਦੀ ਮਾਸਟਰੈਣੀ ਤੋਂ ਲਿਖਵਾ ਦਿੰਦੀ ਹਾਂ। ਸੋਨੀਆ ਨੇ ਕਰਵਟ ਬਦਲੀ। ਕੁੜੀ ਨੇ ਉਸ ਦੀ ਦੁਖਦੀ ਰਗ ਤੇ ਉਂਗਲ ਰੱਖ ਦਿੱਤੀ ਸੀ। ਉਹ ਖਿੜਕੀ 'ਚੋਂ ਬਾਹਰ ਵੇਖਣ ਲੱਗ ਪਈ, ਪਰ ਕੁੜੀ ਨੇ ਉਸ ਦਾ ਖਹਿੜਾ ਨਾ ਛੱਡਿਆ। ਭੈਣ ਜੀ, ਤੇਰਾ ਘਰ ਵਾਲਾ ਤੈਨੂੰ ਲੈਣ ਆਊਗਾ? ਹੂੰ, ਜਿਵੇਂ ਤੇਰਾ ਘਰ ਵਾਲਾ ਤੈਨੂੰ ਬੱਸ ਅੱਡੇ 'ਤੇ ਲੈਣ ਆਵੇਗਾ, ਉਸੇ ਤਰ੍ਹਾਂ ਮੇਰਾ ਘਰ ਵਾਲਾ ਮੈਨੂੰ ਜਹਾਜ਼ਾਂ ਦੇ ਅੱਡੇ 'ਤੇ ਲੈਣ ਆਵੇਗਾ, ਸੋਨੀਆ ਨੇ ਹੌਲੀ ਜਿਹੀ ਕਿਹਾ। ਤੈਨੂੰ ਜਹਾਜ਼ 'ਚ ਬਹਿੰਦੀ ਨੂੰ ਡਰ ਨਹੀਂ ਲੱਗੂਗਾ? ਡਰ ਕਾਹਦਾ, ਰੋਜ਼ ਹੀ ਲੋਕ ਬਹਿੰਦੇ ਐ ਜਹਾਜ਼ਾਂ 'ਚ। ਸੋਨੀਆ ਗੱਲ ਮੁਕਾਉਣਾ ਚਾਹੁੰਦੀ ਸੀ। ਸਾਡੇ ਪਿੰਡ ਦੀ ਪ੍ਰੀਤੋ ਵੀ ਗਈ ਸੀ ਜਹਾਜ਼ 'ਤੇ ਬਹਿ ਕੇ ਸਹੁਰੇ, ਪਰ ਉਹ ਤਾਂ ਵਲੈਤ ਗਈ ਸੀ। ਵਲੈਤ ਕਿੰਨੀ ਦੂਰ ਹੈ ਭੈਣ ਜੀ? ਕੁੜੀ ਨੇ ਗੱਲ ਦੀ ਤੰਦ ਟੁੱਟਣੇ ਫੇਰ ਬੋਚ ਲਈ ਸੀ। ਜਿੰਨੀ ਦੂਰ ਇੰਗਲੈਂਡ ਹੈ, ਇੰਗਲੈਂਡ ਨੂੰ ਹੀ ਵਲੈਤ ਆਖਦੇ ਨੇ, ਸੋਨੀਆ ਨੇ ਗੱਲ ਸਾਫ਼ ਕੀਤੀ। ਅੱਛਾ, ਫੇਰ ਤਾਂ ਸ਼ਾਇਦ ਤੈਨੂੰ ਪ੍ਰੀਤੋ ਮਿਲ ਜੂਗੀ ਉੱਥੇ। ਜੇ ਮਿਲ ਜੇ ਤਾਂ ਹੱਥ ਜੋੜ ਕੇ ਮੇਰੀ ਸਤਿ ਸ੍ਰੀ ਅਕਾਲ ਕਹੀਂ, ਤੇ ਨਾਲੇ ਆਖੀਂ ਬਈ ਪੰਜਾਬੋ ਦਾ ਵਿਆਹ ਜਗਬੀਰ ਸਿਉਂ ਫੌਜੀ ਨਾਲ ਹੋ ਗਿਆ, ਬੋੜਾਂਵਾਲ ਆਲੇ ਨਾਲ, ਤੇ ਸਾਰੇ ਪਿੰਡ ਆਲੇ ਠੀਕ ਠਾਕ ਨੇ।
ਸੋਨੀਆ ਪੁੱਛਣਾ ਚਾਹੁੰਦੀ ਸੀ ਕਿ ਪ੍ਰੀਤੋ ਦਾ ਅਤਾ ਪਤਾ ਤਾਂ ਦੇਵੇ ਕੋਈ, ਪਰ ਉਸਦੇ ਬੋਲਣ ਤੋਂ ਪਹਿਲਾਂ ਹੀ ਕੁੜੀ ਫੇਰ ਸ਼ੁਰੂ ਹੋ ਗਈ। ਭੈਣ ਜੀ, ਵਲੈਤ 'ਚ ਤਾਂ ਕਹਿੰਦੇ ਐ ਬਈ ਬੜੀਆਂ ਚੀਜ਼ਾਂ ਮਿਲਦੀਆਂ ਨੇ, ਬਥੇਰੀਆਂ ਕਾਰਾਂ ਮੋਟਰਾਂ ਨੇ ਘੁੰਮਣ ਵਾਸਤੇ। ਪ੍ਰੀਤੋ ਦੱਸਦੀ ਸੀ ਬਈ ਉਹ ਉੱਥੇ ਬੜੇ ਪੈਸੇ ਕਮਾਉਂਦੀ ਐ, ਨਾਲੇ ਉਹਦਾ ਆਦਮੀ ਪਤਾ ਨਹੀਂ ਕਿੰਨੇ ਹਜ਼ਾਰ ਕਮਾਉਂਦਾ ਮਹੀਨੇ ਦੇ। ਭੈਣ ਜੀ, ਵਲੈਤ 'ਚ ਸਾਰਾ ਕੁਝ ਮਿਲ ਜਾਂਦਾ, ਅਖੇ ਪੈਸੇ ਹੋਣ ਤਾਂ ਭਾਵੇਂ ਚਿੜੀਆਂ ਦਾ ਦੁੱਧ ਖਰੀਦ ਲੈ। ਕੋਈ ਐਸਾ ਪਦਾਰਥ ਨਹੀਂ ਜੋ ਨਾ ਮਿਲੇ, ਉੱਥੇ ਸਭ ਮਿਲ ਜਾਂਦਾ। ਕੁੜੀ ਦੀ ਗੱਲ ਹਾਲਾਂ ਪੂਰੀ ਨਹੀਂ ਹੋਈ ਸੀ ਕਿ ਬੱਸ ਹਿਚਕੋਲਾ ਖਾ ਕੇ ਰੁਕ ਗਈ ਤੇ ਕੁੜੀ ਦੇ ਬਾਪੂ ਨੇ ਉਸ ਨੂੰ ਆਵਾਜ਼ ਮਾਰੀ। ਉਹ ਝੋਲਾ ਚੁੱਕ ਕੇ ਭੱਜੀ। ਬੱਸੋਂ ਉਤਰਦੀ ਦਾ ਸਲਵਾਰ ਦਾ ਪੌਂਚਾ ਕਿਸੇ ਚੀਜ਼ ਵਿੱਚ ਅਟਕ ਗਿਆ ਤੇ ਉਹ ਡਿੱਗਦੀ ਡਿੱਗਦੀ ਮਸਾਂ ਬਚੀ। ਅੱਡੀ ਮਾਰ ਕੇ ਗੱਡੀ ਦਾ ਪਹੀਆ ਭੰਨਿਆ ਚਾਅ ਮੁਕਲਾਵੇ ਦਾ। ਬਰਬਸ ਹੀ ਸੋਨੀਆ ਦੇ ਬੁੱਲ੍ਹਾਂ 'ਤੇ ਕਿਸੇ ਪੰਜਾਬੀ ਗੀਤ ਦੀਆਂ ਇਹ ਸਤਰਾਂ ਆ ਗਈਆਂ ਤੇ ਉਹ ਮੁਸਕਰਾ ਪਈ। ਬੱਸ ਤੋਂ ਉਤਰ ਕੇ ਕੁੜੀ ਨੇ ਘੁੰਡ ਕੱਢ ਲਿਆ। ਸਾਹਮਣੇ ਟਾਹਲੀ ਦੇ ਥੱਲੇ ਖੜ੍ਹੇ ਸਿੱਖ ਨੌਜਵਾਨ ਨੇ ਭੱਜ ਕੇ ਬਜ਼ੁਰਗ ਦੇ ਪੈਰੀਂ ਹੱਥ ਲਾਏ ਤੇ ਮੁਟਿਆਰ ਦੇ ਹੱਥੋਂ ਝੋਲਾ ਫੜ ਲਿਆ। ਗੋਰੇ ਚਿੱਟੇ ਰੰਗ ਦਾ ਉੱਚਾ ਲੰਮਾ ਗੱਭਰੂ ਹੱਸਦੀਆਂ ਅੱਖਾਂ ਨਾਲ ਮੁਟਿਆਰ ਨੂੰ ਵੇਖ ਰਿਹਾ ਸੀ ਤੇ ਉਹ ਭਾਵੇਂ ਘੁੰਡ ਕੱਢੀ ਖੜ੍ਹੀ ਸੀ, ਪਰ ਫਿਰ ਵੀ ਸੋਨੀਆ ਨੂੰ ਲੱਗਿਆ ਜਿਵੇਂ ਉਹ ਘੁੰਡ ਵਿੱਚੋਂ ਗੱਭਰੂ ਵੱਲ ਦੇਖ ਕੇ ਮੁਸਕਰਾ ਰਹੀ ਹੈ। ਇਸ ਤੋਂ ਪਹਿਲਾਂ ਕਿ ਸੋਨੀਆ ਕੁਝ ਹੋਰ ਵੇਖਦੀ, ਬੱਸ ਇੱਕ ਝਟਕੇ ਨਾਲ ਅੱਗੇ ਤੁਰ ਪਈ। ਉਹ ਦੇਰ ਤੱਕ ਸਿਰ ਖਿੜਕੀ ਵਿੱਚੋਂ ਬਾਹਰ ਕੱਢੀ ਉਹਨਾਂ ਨੂੰ ਵੇਖਦੀ ਰਹੀ। ਬਜ਼ੁਰਗ ਪਿੰਡ ਵੱਲ ਜਾਂਦੀ ਪਗਡੰਡੀ ਤੇ ਅੱਗੇ ਵਧ ਰਿਹਾ ਸੀ ਤੇ ਮੁਟਿਆਰ ਦੇ ਨਾਲ ਹੌਲੀ-ਹੌਲੀ ਤੁਰਦਾ ਗੱਭਰੂ ਬਹੁਤ ਪਿੱਛੇ ਰਹਿ ਗਿਆ ਸੀ। ਦੂਰੋਂ ਤੁਰਦੇ ਉਹ ਤਿੰਨ ਬੁੱਤ ਜਾਪ ਰਹੇ ਸੀ, ਤਿੰਨ ਪਰਛਾਵੇਂ। ਬਜ਼ੁਰਗ ਹੁਣ ਬਹੁਤ ਅੱਗੇ ਲੰਘ ਗਿਆ ਸੀ। ਮੁਟਿਆਰ ਤੇ ਗੱਭਰੂ ਦੋ ਬਿੰਦੂ ਜਿਹੇ ਵਿਖਾਈ ਦੇ ਰਹੇ ਸੀ। ਸੋਨੀਆ ਨੂੰ ਲੱਗਿਆ ਜਿਵੇਂ ਇਹ ਜੋੜੀ ਉਹ ਅਤੇ ਉਸਦੇ ਪਤੀ ਰਾਜੇਸ਼ ਦੀ ਹੈ, ਜੋ ਉਸ ਤੋਂ ਹਜ਼ਾਰਾਂ ਮੀਲ ਦੂਰ ਲੰਡਨ ਵਿੱਚ ਬੈਠਾ ਹੈ। ਉਹ ਬੱਸ ਵਿੱਚ ਬੈਠੀ ਆਪਣੇ ਆਪ ਨੂੰ ਹਵਾਈ ਜਹਾਜ਼ ਵਿੱਚ ਬੈਠਿਆ ਮਹਿਸੂਸ ਕਰ ਰਹੀ ਸੀ ਤੇ ਬਾਹਰ ਤਪਦਾ ਹੋਇਆ ਮੈਦਾਨ ਹੁਣ ਠੰਡਾ ਸਮੁੰਦਰ ਜਾਪ ਰਿਹਾ ਸੀ। ਉਸ ਦੂਰ ਜਾਂਦੀ ਜੋੜੀ ਨੂੰ ਵੇਖ ਕੇ ਉਸ ਦੇ ਧੁਖਦੇ ਦਿਲ 'ਤੇ ਸ਼ਾਂਤੀ ਦੀਆਂ ਦੋ ਛਿੱਟਾਂ ਪੈ ਗਈਆਂ। ਉਸ ਨੂੰ ਲੱਗਿਆ ਰਾਜੇਸ਼ ਉਸ ਨੂੰ ਹਵਾਈ ਅੱਡੇ 'ਤੇ ਲੈਣ ਆਇਆ ਹੈ ਤੇ ਉਹ ਆਪਣੇ ਆਪ ਨੂੰ ਲੰਡਨ ਦੇ ਏਅਰਪੋਰਟ 'ਤੇ ਮਹਿਸੂਸ ਕਰ ਰਹੀ ਸੀ। ਤਪਦੀ ਹੋਈ ਬੱਸ ਹੁਣ ਇੰਨੀ ਗਰਮ ਨਹੀਂ ਲੱਗ ਰਹੀ ਸੀ ਤੇ ਸੋਨੀਆ ਆਪਣੇ ਖਿਆਲਾਂ ਦੀਆਂ ਉਡਾਰੀਆਂ ਨਾਲ ਆਸਮਾਨਾਂ 'ਚ ਉੱਡ ਰਹੀ ਸੀ ਕਿ ਕੰਡਕਟਰ ਨੇ ਸੀਟੀ ਨੇ ਉਸ ਦੀ ਧਿਆਨਮਾਲਾ ਤੋੜ ਦਿੱਤੀ। ਉਹ ਹਕੀਕਤ ਦੀ ਕੌੜੀ ਕਸੈਲੀ ਦੁਨੀਆ ਵਿੱਚ ਮੁੜ ਆਈ। ਮੁੜਕੇ ਨਾਲ ਸੋਨੀਆ ਦਾ ਪਿੰਡਾ ਤਰਬਤਰ ਸੀ। ਕੁੜੀ ਨਾਲ ਗੱਲਾਂ ਕਰਦੇ ਸਮੇਂ ਵਕਤ ਗੁਜ਼ਰਨ ਦਾ ਪਤਾ ਹੀ ਨਾ ਲੱਗਿਆ। ਹੁਣ ਸਫ਼ਰ ਮੁੜ ਭਾਰੀ ਹੋ ਗਿਆ ਸੀ। ਉਸ ਦਾ ਜੀਅ ਕੀਤਾ ਕਿ ਉਹ ਵੀ ਉੱਡ ਕੇ ਆਪਣੇ ਸੱਜਣ ਦੇ ਕੋਲ ਚਲੀ ਜਾਵੇ, ਪਰ ਉਸ ਦੀਆਂ ਮਜਬੂਰੀਆਂ। ਉਸ ਦਾ ਜੀਅ ਕੀਤਾ ਕਿ ਉਹ ਰੋ ਪਵੇ। ਸੱਜਣਾਂ ਨੂੰ ਮਿਲਣਾ ਇੰਨਾ ਆਸਾਨ ਕਿੱਥੇ ਹੈ, ਜਿਹੜੇ ਪਰਦੇਸਾਂ 'ਚ ਵਸਦੇ ਨੇ। ਉਸਨੇ ਇੱਕ ਵਾਰ ਫੇਰ ਹਸਰਤ ਭਰੀਆਂ ਅੱਖਾਂ ਨਾਲ ਦੂਰ ਜਾਂਦੇ ਰਾਹੀਆਂ ਵੱਲ ਵੇਖਿਆ, ਦੋ ਪਰਛਾਵਿਆਂ ਵੱਲ ਜੋ ਸ਼ਾਇਦ ਇੱਕ ਹੋ ਗਏ ਸੀ। ਇਹੀ ਤਾਂ ਚੀਜ਼ ਹੈ ਜੋ ਵਲੈਤ 'ਚ ਨਹੀਂ ਮਿਲਦੀ, ਉਸ ਆਪ ਮੁਹਾਰੇ ਆਖਿਆ। ਅਗਲੀ ਸੀਟ 'ਤੇ ਬੈਠੀ ਸਵਾਰੀ ਨੇ ਹੈਰਾਨੀ ਨਾਲ ਸੋਨੀਆ ਵੱਲ ਪਿੱਛੇ ਮੁੜ ਕੇ ਤੱਕਿਆ, ਪਰ ਉਹ ਬੁੱਤ ਬਣੀ ਆਪਣੇ ਖਿਆਲਾਂ 'ਚ ਗੁੰਮ ਬੈਠੀ ਸੀ। ਧੰਨਵਾਦ ਜੀ। ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।